ਵੀ ਡਾਇਆ DAP ਜ਼ਿਆਦਾ ਪਾ ਦਿੰਦੇ ਆ, ਉਹਦੇ ਨਾਲ ਜਿੰਕ ਦੀ ਘਾਟ ਹੋਰ ਜ਼ਿਆਦਾ ਆ ਜਾਂਦੀ ਹੈ। ਅਤੇ ਜਿੰਕ ਦੀ ਘਾਟ ਤੋਂ ਬਿਨਾਂ ਫਸਲ ਫਿਰ ਜਿਹੜੀ ਹੈਗੀ ਆ ਉਹਦੀ ਫੋਟ ਫਟਾਰਾ ਹੋਣਾ ਨਾ, ਜਿੰਕ ਹੋ ਗਿਆ, ਮੈਂਗਨੀਜ ਹੋ ਗਈ, ਤੁਹਾਡਾ ਪੋਟਾਸ਼ ਹੋ ਗਿਆ, ਸਲਫਰ ਦੀ ਘਾਟ ਕਾਫੀ ਆਈ ਹੈ, ਤਾਂ ਉਹਦੇ ਵਿੱਚ ਕਿਸਾਨ ਵੀਰ ਕੀ ਆ, ਪੀਲਾਪਣ ਕਣਕ ਦਿਖਾਉਂਦੀ, ਆਪਾਂ ਯੂਰੀਆ ਹੋਰ ਪਾ ਦਿੰਦੇ ਹਾਂ। ਘਾਟ ਕਈ ਵਾਰੀ ਸਲਫਰ ਦੀ ਹੁੰਦੀ ਹੈ, ਉੱਪਰੋਂ ਜਿਹੜਾ ਹੈਗਾ ਸਾਰਾ ਖੇਤ ਪੀਲਾਪਣ ਦਿਖਾਉਂਦਾ। ਤਾਂ ਉਹ ਆਪਾਂ ਨਾਲ ਦੀ ਨਾਲ ਕੋਸ਼ਿਸ਼ ਕੀਤੀ ਜਾਣਕਾਰੀਆਂ ਸਾਂਝੀਆਂ ਕਰਨ ਦੀ। ਫਸਲ ਸ਼ਾਨਦਾਰ ਸਥਿਤੀ 'ਚ ਬੰਪਰ ਝਾੜ ਲੈਣ ਵਾਸਤੇ ਹੁਣ ਆਪਾਂ ਜਿਹੜਾ ਖਾਸ ਖਿਆਲ ਰੱਖਣਾ ਕਿ ਜਿਹੜੀ ਤੁਹਾਡੀ 70 75 78 ਦਿਨ ਦੀ ਕਣਕ ਹੈ, NPK 13-0-45 2% ਦੇ ਹਿਸਾਬ ਨਾਲ, ਮਤਲਬ ਤੁਸੀਂ 2 ਕਿੱਲੋ ਜਿਹੜਾ ਹੈਗਾ ਜਾਂ 3 ਕਿੱਲੋ 4 ਕਿੱਲੋ ਤੱਕ ਆਪਾਂ ਪਾ ਸਕਦੇ, 200 ਲੀਟਰ ਪਾਣੀ ਮਗਰ 4 ਕਿੱਲੋ ਤੱਕ ਪਾ ਸਕਦੇ। ਜੇ ਤੁਹਾਨੂੰ ਲੱਗਦਾ ਥੋੜ੍ਹਾ ਜਿਹਾ ਖਰਚਾ ਵੱਧਦਾ, 2 ਪੈਕਟ ਵੀ ਪਾ ਲਓ ਤੁਸੀਂ, 2 ਕਿੱਲੋ ਬਹੁਤ ਆ। ਨਾਲ 70-80 ਗ੍ਰਾਮ ਤਾਈਂ ਜਿਹੜਾ ਬੋਰੌਨ ਆ 20% ਵਾਲਾ ਜਾਂ ਲਿਕੁਇਡ ਬੋਰੌਨ ਉਹ ਵਰਤ ਸਕਦੇ ਆ, 80 ml 90 ml ਤਾਈਂ ਉਹ ਵਰਤ ਲਓ। ਇਹਨਾਂ ਦੀ ਸਪਰੇਅ ਕਰੋ। ਉੱਲੀ ਨਾਸ਼ਕ ਕੋਸ਼ਿਸ਼ ਕਰੋ ਆਪਾਂ ਵੱਖਰਾ ਕਰ ਲਈਏ, ਕਿਉਂਕਿ ਜੇ ਆਪਾਂ ਸਾਰਾ ਕੁਝ ਮਿਕਸ ਕਰਦੇ ਹਾਂ ਤਾਂ ਉਹਦੇ ਨਾਲ ਕਈ ਵਾਰ ਐਫੀਸ਼ੀਐਂਸੀ ਘਟਦੀ ਆ। ਪਰ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਹੈਗੀ ਹੈ, ਕਿਉਂਕਿ ਕੰਪੈਟੀਬਿਲਟੀ ਜਿਹੜੀ NPK 13-0-45 ਨਾਲ ਹੈਗੀ ਹੈ, ਵੱਖਰਾ ਘੋਲ ਬਣਾ ਲਓ 13-0-45 ਬੋਰੌਨ ਦਾ, ਮੌਕੇ 'ਤੇ ਕੁੱਪੀ ਨਾਲ ਮਿਣ ਕੇ ਜਿਹੜੀ ਉੱਲੀ ਨਾਸ਼ਕ ਤੁਸੀਂ ਜਿਹੜਾ ਅੱਧੀ ਡਰੰਮੀ ਕਰਕੇ ਉਹਦੇ ਵਿੱਚ ਜ਼ਰੂਰਤ ਅਨੁਸਾਰ 13-0-45 ਜਿਹੜਾ ਘੋਲ ਬਣਾਇਆ, ਬੋਰੌਨ ਘੋਲ ਬਣਾਇਆ, ਉਹ ਪਾ ਲਓ, ਨਾਲ NPK 13-0-45 ਮੌਕੇ 'ਤੇ ਕੁੱਪੀ ਨਾਲ ਮਿਣ ਕੇ, ਸੌਰੀ, ਉੱਲੀ ਨਾਸ਼ਕ ਜਿਹੜਾ ਹੈਗਾ ਉਹ ਤੁਸੀਂ ਪਾ ਸਕਦੇ ਆ। ਅਤੇ ਪੋਟਾਸ਼ ਤੱਤ ਦੀ ਖਾਸ ਮਹੱਤਤਾ ਹੈਗੀ ਹੈ ਗੋਭ ਸਮੇਂ ਜਿਹੜਾ ਆਪਾਂ 13-0-45 ਰਾਹੀਂ ਦੇਣਾ। ਕਈ।